ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਿਸਾਨੀ ਦੀ, ਕਿ ਕਿਸਾਨ ਜਿਹੜਾ ਆ ਆਪਣੀ ਜਿਹੜੀ ਇਹ ਮਿਹਨਤ ਬਹੁਤ ਕਰਦਾ ਆ। ਕਿਸਾਨ ਜਿਹੜਾ ਆ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਚਲਾਉਣ ਦੇ ਲਈ ਔਰ ਮੁਨਾਫਾ ਕਮਾਉਣ ਦੇ ਲਈ ਜਿਹੜਾ ਹੈਗਾ ਆ, ਉਹ ਹਰੇਕ ਤਰ੍ਹਾਂ ਦੇ ਜਿਹੜਾ ਫਸਲਾਂ ਵੀ ਬੀਜਦਾ ਹੈ ਔਰ ਸਬਜ਼ੀਆਂ ਵੀ ਬੀਜਦਾ ਆ। ਤੇ ਅਸੀਂ ਗੱਲ ਕਰ ਰਹੇ ਹਾਂ ਸਬਜ਼ੀ ਦੀ। ਹੁਣ ਤੁਹਾਡੇ ਸਾਹਮਣੇ ਜਿਹੜਾ ਤਸਵੀਰਾਂ ਨੇ, ਤੁਸੀਂ ਦੇਖੋਗੇ ਗੋਭੀ ਦੀ ਜਿਹੜੀ ਇਹ ਹੈਗੀ ਏ ਫਸਲ, ਤੇ ਇਹ ਜਿਹੜੀ ਇਹ ਗੋਭੀ ਹੁਣ ਇਸ ਟਾਈਮ ਜਿਹੜਾ ਹੈ ਕਿਸਾਨ ਦੀ ਗੋਭੀ ਜਿਹੜੀ ਹੈ 2 ਤੋਂ 3 ਰੁਪਏ ਜਿਹੜਾ ਮੰਡੀ ਦੇ ਵਿੱਚ ਜਾਣੀ ਹੈਗੀ ਹੈ, ਔਰ ਮੰਡੀ ਦੇ ਵਿੱਚ ਉਹ ਇਹ ਗੋਭੀ ਜਿਹੜੀ ਹੈ 30-35 ਰੁਪਏ ਜਿਹੜੀ ਮਿਲਣੀ ਹੈਗੀ ਅੱਗੇ ਆਪਾਂ ਨੂੰ। ਤੇ ਜਿਹੜਾ ਕਿਸਾਨ ਹੈਗਾ ਆ, ਉਹ ਵਿਚਾਰਾ ਕਹਿੰਦਾ ਕਿ ਮੈਨੂੰ ਜਿਹੜਾ ਮੁਨਾਫਾ ਮਿਲੇ ਤੇ ਜਿਹੜਾ ਮੈਂ ਆਪਣਾ ਵਧੀਆ ਗੁਜ਼ਾਰਾ ਮੇਰਾ ਚੱਲਦਾ ਰਹੇ। ਪਰ ਕਿਸਾਨ ਦਾ ਤਾਂ ਅੱਜ ਕੱਲ੍ਹ ਹੁਣ ਜਿਹੜਾ ਹੈਗਾ ਖਰਚੇ ਵੀ ਨਹੀਂ ਪੂਰੇ ਹੁੰਦੇ, ਜਿੰਨੇ ਕਿ ਖਰਚੇ ਇਹਨਾਂ ਸਬਜ਼ੀਆਂ ਨੂੰ ਬੀਜਣ ਉਗਾਉਣ ਤੇ ਔਰ ਪੈਦਾਵਾਰ ਕਰਨ ਤੇ ਜਿਹੜੇ ਖਰਚੇ ਬਹੁਤ ਜ਼ਿਆਦਾ ਹੁੰਦੇ ਆ। ਪਰ ਹੁਣ ਜਿਸ ਤਰ੍ਹਾਂ ਕਿਸਾਨ ਕਹਿ ਰਿਹਾ ਕਿ 2 ਤੋਂ 3 ਰੁਪਏ ਕਿੱਲੋ ਉਹਨਾਂ ਦੀ ਗੋਭੀ ਜਿਹੜੀ ਜਾਣੀ ਹੈਗੀ ਏ, ਤੇ ਕਿਸਾਨ ਨੂੰ ਇਹਦੇ ਵਿੱਚ ਫਾਇਦੇ ਦੀ ਜਗ੍ਹਾ ਨੁਕਸਾਨ ਹੀ ਹੋਣਾ ਹੈ। ਇਸ ਲਈ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਕਿਸਾਨਾਂ ਦੀ ਵੀ ਬਾਂਹ ਫੜਨ ਔਰ ਕਿਸਾਨ ਜਿਹੜਾ ਇਹ ਜਿਹੜਾ ਧੰਦਾ ਕਰਦੇ ਆ, ਖੇਤੀਬਾੜੀ ਕਰਦੇ ਆ, ਉਹਨਾਂ ਵਿੱਚ ਉਹਨਾਂ ਨੂੰ ਮੁਨਾਫਾ ਜਿਹੜਾ ਆ ਮਿਲ ਸਕੇ। ਹਾਂਜੀ ਭਾਜੀ, ਤੁਸੀਂ ਜਿਹੜਾ ਸਬਜ਼ੀ ਦਾ ਧੰਦਾ ਕਦੋਂ ਤੋਂ ਜਿਹੜਾ ਇਹ ਕਰ ਰਹੇ ਹੋ?
ਇਹ ਸਾਨੂੰ ਘਰਦਿਆਂ ਨੇ ਜੀ, ਦੇਖੋ ਜੀ, ਰੋਜੀ ਰੋਟੀ ਲਾਈ ਓ ਸਾਨੂੰ। 35 ਤੋਂ 40 ਸਾਲ ਹੋ ਗਿਆ ਸਾਨੂੰ ਇੱਥੇ ਸਬਜ਼ੀ ਉਗਾਉਂਦਿਆਂ ਨੂੰ, ਤੇ ਸਾਡੇ ਪੱਲੇ ਕੁਛ ਨਹੀਂ ਪੈਂਦਾ ਜੀ ਇਸ ਟਾਈਮ। ਜਿੰਨੇ ਵੀ ਅਸੀਂ ਤਾਂ 2-3 ਰੁਪਏ ਕਿੱਲੋ ਗੋਭੀ ਵੇਚ ਕੇ, ਤੇ ਬਾਕੀ ਜਿੰਨੇ ਵੀ ਗਾਹਕ ਆ, ਜਿੰਨੇ ਵੀ ਆੜ੍ਹਤੀਏ ਆ, ਨਾ ਆੜ੍ਹਤੀਏ ਪੱਲੇ ਪਾਉਂਦੇ ਆ ਕੁਛ ਤਾਂ ਨਾ ਸਾਡੇ ਪਾਉਂਦੇ ਆ ਆਪਣੇ ਦੂਜੇ ਦੁਕਾਨਦਾਰ। ਦੁਕਾਨਦਾਰ ਜਿਹੜੇ ਆ ਉਹ ਜਾਣੀ ਕਿ ਲਾ ਲਓ ਵੀ ਤੁਸੀਂ ਹਿਸਾਬ, ਇਸ ਟਾਈਮ ਕਮਾਈ ਤਾਂ ਉਹ ਕਰ ਰਹੇ ਆ, ਜ਼ਿਮੀਂਦਾਰ ਦੇ ਪੱਲੇ ਕੁਛ ਨਹੀਂ ਪੈ ਰਿਹਾ। ਉਹ ਦੇਖੋ ਜੀ, 30-35 ਰੁਪਏ ਗੋਭੀ ਵੇਚ ਰਹੇ ਆ, ਅਸੀਂ 3 ਰੁਪਏ ਉਗਾ ਕੇ ਵੇਚ ਰਹੇ ਆ।
ਕਿੰਨੀ ਖੇਤੀ ਜਿਹੜੀ ਆਪਣੇ ਕੋਲ ਹੈਗੀ ਔਰ ਸਬਜ਼ੀ ਆਪਾਂ ਜਿਹੜੀ ਕਿੰਨੀ ਜਿਹੜੀ ਉਗਾ ਰਹੇ ਹਾਂ?
ਸਬਜ਼ੀ 5 ਤੋਂ 7 ਖੇਤ ਵਿੱਚ ਉਗਾਉਂਦੇ ਹਾਂ ਜੀ। ਖੇਤੀ 40 ਕਿੱਲੇ ਦੀ, 40 ਤੋਂ 50 ਖੇਤ ਵੀ ਕਰਦੇ ਹਾਂ।
ਜਦੋਂ ਆਪਾਂ ਇਹ ਸਬਜ਼ੀ ਜਿਹੜੀ ਲਾਉਂਦੇ ਆ, ਆਪਾਂ ਲਾਉਂਦੇ ਹਾਂ ਮੁਨਾਫੇ ਵਾਸਤੇ, ਕੀ ਇਸ ਨੂੰ ਜਿਹੜਾ ਸਾਨੂੰ ਮੁਨਾਫਾ ਇਸ ਦੇ ਵਿੱਚੋਂ ਪ੍ਰਾਪਤ ਹੁੰਦਾ ਆ?
ਹਾਂਜੀ, ਰੇਟ ਦੀ ਗੱਲ ਹੈ ਜੀ, ਰੇਟ ਲੱਗ ਜਾਵੇ ਤਾਂ ਮੁਨਾਫਾ ਹੋ ਜਾਂਦਾ, ਨਾ ਲੱਗੇ ਤਾਂ ਹੁਣ 2 ਰੁਪਏ ਕਿੱਲੋ ਜਾਂ ਤੇ ਇਹਦੇ 'ਚ ਕੀ ਮੁਨਾਫਾ ਪੈਦਾ ਹੋਣਾ 2-3 ਰੁਪਏ ਵਿੱਚ।
ਜਿਸ ਤਰ੍ਹਾਂ ਹੁਣ ਗੋਭੀ ਜਿਹੜੀ ਹੈ ਤੁਸੀਂ ਜਿਹੜੀ 2-3 ਰੁਪਏ ਦੇ ਰਹੇ ਹੋ ਔਰ ਮਾਰਕੀਟ ਦੇ ਵਿੱਚ ਇਹ ਗੋਭੀ ਜਿਹੜੀ ਹੈ 30-35 ਰੁਪਏ ਮਿਲ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਕਹਿਣਾ ਤਾਂ ਕੀ ਚਾਹੁੰਦਾ ਜੀ, ਬਸ ਮਤਲਬ ਇਹ ਆ ਵੀ ਦੁਕਾਨਦਾਰ ਹੀ ਕਮਾਉਂਦੇ ਆ, ਸਾਤੋਂ ਤਾਂ ਭੰਗਦੇ ਪਾਈ ਜਾਂਦੀ ਆ।
ਉਹ ਵੀ ਆਪਣਾ ਹੀ ਆ?
ਨਹੀਂ, ਉਹ ਇੱਥੇ ਬੰਨ੍ਹਿਆ ਹੋਇਆ।
ਅੱਛਾ, ਠੀਕ। ਨਾਂ ਨੂੰ ਲਿਖ ਲਿਓ ਭਾਜੀ, ਭਾਜੀ ਦਾ।
ਬਣਾਈ ਹੈ ਤੇ ਉਹ ਫਿਰ ਆ ਜਾਂਦਾ।
ਨਹੀਂ, ਉਹ ਬਿਨਾਂ ਦੱਸੇ ਤਾਂ ਭਾਈ ਚਲ ਗਏ। ਉਹ ਵੀ ਆਪਣਾ ਹੀ ਆ?
ਨਹੀਂ, ਉਹ ਇੱਥੇ ਸੱਦਿਆ ਹੋਇਆ।
ਅੱਛਾ, ਠੀਕ। ਨਾਂ ਨੂੰ ਲਿਖ ਲਿਓ ਭਾਜੀ, ਭਾਜੀ ਦਾ।